ਜਿਹੜੇ ਹਿਸਾਬ ਨਾਲ ਤੁਸੀਂ ਕਹਿ ਰਹੇ ਹੋ ਕਿ ਯਾਰ ਬਾਈ ਆਪਾਂ ਲਾਈਫ ਟਾਈਮ ਦੀ ਗਾਰੰਟੀ ਦੇ ਰਹੇ ਆ ਇਹ ਚੀਜ਼ ਦੀ, ਤੇ ਫਿਰ ਬਾਈ ਭਰਾ ਆਪਣੇ ਜ਼ਰੂਰ ਪਿਆਰ ਬਖਸ਼ਣਗੇ ਆਪਾਂ ਨੂੰ।
ਹਾਂਜੀ। ਹਾਂਜੀ ਹਾਂਜੀ ਵੀਰ
ਤੇ ਆਰਡਰ ਦੇਣ ਦੇ ਲਈ ਬਈ ਨੰਬਰ ਵਗੈਰਾ ਵੀ ਫਿਰ ਆਪਾਂ ਨੂੰ ਦੇਣਾ ਚਾਹੀਦਾ।
ਹਾਂਜੀ, ਜਰੂਰ ਜਰੂਰ ਬਾਈ ਜੀ। ਆਪਣਾ ਜਿਹੜਾ ਫੋਨ ਨੰਬਰ ਹੈਗਾ ਜੀ, ਇੱਥੇ ਸਟੋਰ ਦਾ ਆਪਣਾ ਨੰਬਰ ਹੈਗਾ ਛਿਹੱਤਰ ਨੌਂ ਸੌ ਚੌਂਹਠ ਸੈਂਤੀ ਛੇ ਸੌ ਸੱਤ। ਮੇਰਾ ਨਾਮ ਸੰਦੀਪ ਸਿੰਘ ਹੈ ਜੀ। ਤੁਸੀਂ ਇਸ ਤੇ ਜਦੋਂ ਮਰਜ਼ੀ WhatsApp ਤੇ ਕਾਲ ਕਰ ਸਕਦੇ ਹੋ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਨਵੀਂ ਵੀਡੀਓ ਅੱਜ ਇਹ ਹੈ ਕਿ ਦਸਤਾਰ ਬਖਸ਼ੀ ਹੋਈ ਗੁਰਾਂ ਦੀ ਦਾਤ ਆ ਜਿਹੜੀ ਆਪਾਂ ਨੂੰ ਅੱਜ ਉਹਨਾਂ ਜਿਹੜੇ ਦਸਤਾਰ ਸਿਰਾਂ ਤੇ ਸਜਾਉਂਦੇ ਆਪਣੇ ਭਰਾ, ਉਹਨਾਂ ਦੇ ਲਈ ਇਹ ਵੀਡੀਓ। ਵੀਡੀਓ ਦੇ ਵਿੱਚ ਕੀ ਹੈ ਕਿ ਅੱਜ ਆਪਾਂ ਪਹੁੰਚੇ ਹੋਏ ਨੇ ਦਾ ਟੋਰਬਨ ਸਟੋਰ, ਬਰੀਵਾਲਾ ਮੰਡੀ ਜਿਹਨੂੰ ਆਪਾਂ ਬੋਲ ਦਿੰਨੇ ਆ, ਜਿੱਥੇ ਬਾਈ ਆਪਣਾ ਭਰਾ ਇੱਥੇ ਸੰਦੀਪ ਆ, ਉਹਨੇ ਪੱਗਾਂ ਹੀ ਪੱਗਾਂ ਜੇ ਕੁੜਤੇ ਪਜਾਮਿਆਂ ਦੀ ਆਲ ਅਸੈਸਰੀ ਜਿਹੜੀ ਆਪਣੀ ਆਪਣੇ ਪੇਂਡੂ ਪਹਿਰਾਵਾ ਹੁੰਦਾ, ਉਹਦੀ ਬਾਈ ਨੇ ਇੱਥੇ ਜਿਹੜੀ ਸ਼ਾਪ ਨਵੀਂ ਓਪਨ ਕੀਤੀ ਆ। ਤੇ ਤੁਹਾਨੂੰ ਮੈਂ ਬਾਈ ਨਾਲ ਵੀ ਮਿਲਾਉਣਾ, ਬਾਈ ਨਾਲ ਗੱਲਬਾਤ ਵੀ ਆਪਾਂ ਕਰਦੇ ਆ। ਸਤਿ ਸ਼੍ਰੀ ਅਕਾਲ ਸੰਦੀਪ ਬਾਈ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ?
ਪਹਿਲਾਂ ਤਾਂ ਭਰਾ ਜੀ ਤੁਹਾਨੂੰ ਮੁਬਾਰਕਾਂ ਤੁਹਾਡੇ ਕੰਮ ਦੀਆਂ, ਨਵੇਂ ਦੀਆਂ।
ਮੁਬਾਰਕਾਂ ਤੁਹਾਨੂੰ, ਮੁਬਾਰਕ ਮੁਬਾਰਕਾਂ ਬਾਈ ਜੀ ਤੁਹਾਨੂੰ ਵੀ ਬਹੁਤ।
ਤੇ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਹੈ ਕਿ ਬਾਈ ਤੁਸੀਂ ਉਹ ਚੀਜ਼ ਸ਼ੁਰੂ ਕੀਤੀ ਹੈ ਜਿਹੜੀ ਆਪਣੀ ਇੱਜ਼ਤ ਵੀ ਆ, ਸਿਰ ਦੀ ਸਰਦਾਰੀ ਵੀ ਆਪਣੀ, ਤੇ ਗੁਰਾਂ ਦੀ ਬਖਸ਼ੀ ਹੋਈ ਦਾਤ ਵੀ ਆ।
ਜਰੂਰ ਬਾਈ ਜੀ, ਵਾਹਿਗੁਰੂ ਦੇ ਕਿਰਪਾ ਨਾਲ ਹੀ ਬਸ ਬਾਈ ਜੀ ਆਪਾਂ ਇਹ ਕੰਮ ਸ਼ੁਰੂ ਕੀਤਾ ਜੀ।
ਤੇ ਬਿਲਕੁਲ ਬਾਈ ਜੀ। ਤੇ ਭਰਾ ਜੀ ਫਿਰ ਕਰਾਜੇ ਭਰਾਵਾਂ ਨੂੰ ਆਪਾਂ ਦਰਸ਼ਨ।
ਜਰੂਰ ਬਾਈ, ਜਰੂਰ ਜੀ, ਜਰੂਰ।
ਤੇ ਬਾਈ ਜੀ ਦਿਖਾਓ ਫਿਰ, ਕਲਰ ਤਾਂ ਤੁਹਾਡੇ ਵੱਖ-ਵੱਖ ਤਰ੍ਹਾਂ ਦੇ ਦਿਸੀ ਜਾਂਦੇ ਆ ਬਾਈ।
ਹਾਂਜੀ ਹਾਂਜੀ, ਆਪਣੇ ਕੋਲੇ ਜਿੰਨੇ ਵੀ ਕਲਰ ਹੁੰਦੇ ਆ ਜੀ, ਇਹ ਜਿਹੜੀ ਆਪਣੇ ਕੋਲੇ ਦਸਤਾਰ ਹੁੰਦੀ ਹੈ, ਪੱਕੀ ਮੋਹਰ ਦੀ ਦਸਤਾਰ ਹੁੰਦੀ ਹੈ ਜੀ ਆਪਣੇ ਕੋਲੇ, ਤੇ ਹਰ ਕਲਰ ਦੀ ਫੁੱਲ ਲਾਈਫ ਟਾਈਮ ਗਾਰੰਟੀ ਹੋਊਗੀ ਜੀ।
ਮਤਲਬ ਜਾਣੀ ਕਿ ਜਿੰਨਾ ਚਿਰ ਆਪਾਂ ਕਹਿ ਸਕਦੇ ਹਾਂ ਕਿ ਕੱਪੜਾ ਜਦੋਂ ਆਪਾਂ ਖਰੀਦ ਲਿਆ, ਜਿੰਨਾ ਚਿਰ ਉਹ ਲਾਸਟ ਤੱਕ ਆਪਾਂ
ਮਤਲਬ ਹਾਂ, ਜਿੰਨਾ ਚਿੱਕਰ ਤੁਹਾਡੇ ਕੋਲੇ ਕੱਪੜਾ ਫਟਦਾ ਨਹੀਂਗਾ, ਪਾੜਦਾ ਨਹੀਂਗਾ, ਓਨਾ ਚਿੱਕਰ ਮੇਰੀ ਦਸਤਾਰ ਦੀ ਗਾਰੰਟੀ ਹੋਊਗੀ ਵਾਪਸੀ ਦੀ।
ਵਾਪਸੀ ਦੀ ਗਾਰੰਟੀ।
ਹਾਂਜੀ, ਉਹਦਾ ਜੇ
ਵਾਹ ਜੀ ਵਾਹ ਬਾਈ, ਮੇਰੇ ਹਿਸਾਬ ਨਾਲ ਮੈਂ ਪਹਿਲੀ ਵਾਰੀ, ਮੈਨੂੰ ਦਸਤਾਰ ਸਜਾਉਂਦੇ ਨੂੰ ਬਹੁਤ ਟਾਈਮ ਹੋ ਗਿਆ, ਤੇ ਮੇਰੇ ਹਿਸਾਬ ਨਾਲ ਅੱਜ ਪਹਿਲੀ ਵਾਰੀ ਬਾਈ ਤੂੰ ਆ ਜਿਹੜੇ ਆਫਰ ਮੈਂ ਤੇਰੇ ਵੇਖ ਰਿਹਾ।
ਹਾਂਜੀ
ਤੇ ਬਾਈ ਜੀ ਆਪਣੇ ਹੋਰ ਨਾਲ ਆਪਣਾ ਕੀ ਕੀ ਕੰਮ ਆ ਜੀ ਇੱਥੇ?
ਆਪਣਾ ਜੀ ਨਾਲ ਕੁੜਤੇ ਪਜਾਮੇ ਜੀ, ਨਾਲ ਟਾਈਆਂ, ਬੈਲਟਾਂ, ਪਰਫਿਊਮ, ਅਤਰ ਵਗੈਰਾ ਆਪਣੇ ਕੋਲੇ ਸਾਰਾ ਕੁਝ ਹੀ ਹੁੰਦਾ। ਸਾਈਡ ਬੈਗ ਹੁੰਦੇ ਆ ਜੀ ਜਿਵੇਂ ਆਪਣੇ ਕੋਲੇ, ਤੇ ਨਾਲ ਜਿਹੜਾ ਕੁੜਤਾ ਪਜਾਮਾ ਹੁੰਦਾ ਉਹ ਵੀ ਆਪਣੇ ਕੋਲੇ ਸਿਆਲੂ ਵੀ, ਗਰਮੀ ਵਾਲਾ ਵੀ, ਹਰ ਟਾਈਮ ਹੁੰਦਾ, ਹਰ ਮੌਸਮ ਵਾਲਾ ਹੁੰਦਾ।
ਹਰ ਮੌਸਮ ਚ ਪਾਉਣ ਵਾਲਾ।
ਇਹ ਨਹੀਂਗਾ ਜੇ ਗਰਮੀਆਂ ਚ ਆਣ ਕੇ ਵੀ ਕੋਈ ਸਿਆਲ ਵਾਲਾ ਮੰਗੂਗਾ, ਕਈ ਵਾਰੀ ਬਾਹਰ ਜਾਣਾ ਹੁੰਦਾ ਬੰਦੇ ਨੇ, ਤਾਂ ਉਹ ਚੀਜ਼ ਵੀ ਆਪਣੇ ਕੋਲੇ ਮਿਲਦੀ।
ਤੇ ਬਾਈ ਜੀ ਜਿਵੇਂ ਕਹਿੰਦੇ ਹੁੰਦੇ ਆ ਆਪਣੇ ਕਿ ਦਸਤਾਰਾਂ ਦੀ, ਪੱਗਾਂ ਦੀ ਤਾਂ ਤੁਸੀਂ ਗਾਰੰਟੀ ਦੇਤੀ, ਤੇ ਕੁੜਤਿਆਂ ਦੀ ਫਿਰ ਕੀ ਗਾਰੰਟੀ ਦੋਗੇ?
ਹਾਂਜੀ, ਕੁੜਤੇ ਪਜਾਮੇ ਦੀ ਵੀ ਆਪਣੀ ਫੁੱਲ ਗਾਰੰਟੀ ਹੈ ਜੀ। ਜੇ ਜਿਹੜੀ ਚੀਜ਼ ਜੇ ਆਪਾਂ ਤੁਹਾਨੂੰ ਕਹਿਤਾ ਵੀ ਇਹਦੇ ਤੇ ਬੁਰ ਨਹੀਂ ਆਊਗੀ, ਤਾਂ ਉਹ ਆਪਣੀ ਗਰੰਟਡ ਹੀ ਹੋਊਗੀ ਜੀ।
ਅੱਛਾ,
ਜੇ ਆਪਣੇ ਕੋਲੇ ਮੰਨ ਕੇ ਚਲੋ ਕੋਈ ਚੀਜ਼ ਮਾੜੀ ਹੋਊਗੀ ਤਾਂ ਅਸੀਂ ਉਹ ਤੁਹਾਨੂੰ ਦੇਵਾਂਗੇ ਨਹੀਂ ਜੀ। ਆਪਾਂ ਮਾੜੀ ਚੀਜ਼ ਦੁਕਾਨ ਤੇ ਆਪਣੀ ਤੇ ਲਿਆਉਂਦੇ ਨਹੀਂ, ਆਪਾਂ ਘੱਟ ਰੱਖ ਲਾਂਗੇ, ਪਰ ਮਾੜੀ ਚੀਜ਼ ਨਹੀਂ ਲਿਆਉਂਦੇ ਜੀ।
ਬਿਲਕੁਲ ਜੀ।
ਜਿੰਨਾ ਕੁ ਰੱਖਿਆ ਚੰਗਾ ਹੀ ਰੱਖਿਆ ਹੈਗਾ।
ਬਿਲਕੁਲ ਬਿਲਕੁਲ ਜੀ।
ਹਾਂਜੀ,
ਤੇ ਹੋਰ ਬਾਈ ਜੀ ਆਪਣੇ ਕੋਲੇ ਕਿਵੇਂ ਆ, ਕਿਵੇਂ ਜਾਗੋ ਵਗੈਰਾ ਦਾ ਸਮਾਨ ਵੀ ਪਿਆ ਹੋਇਆ?
ਸਾਰਾ ਕੁਝ ਹੀ ਜੀ ਆਪਣੇ ਕੋਲੇ, ਜਾਗੋ ਸਿਹਰਾ ਜਿਵੇਂ ਹੋ ਗਿਆ, ਕਲੰਗੀ ਹੋ ਗਈ, ਠੀਕ ਹੈ ਜੀ, ਪੱਲਾ ਹੋ ਗਿਆ, ਸਾਰਾ ਵਿਆਹ ਦਾ ਜਿਹੜਾ ਪੱਗ ਤੇ ਪੱਗ ਦੇ ਨਾਲ ਰਿਲੇਟਡ ਜਿੰਨੀ ਵੀ ਚੀਜ਼ ਆ, ਬਾਜ ਹੋ ਗਏ, ਪੱਗ ਪੈਨ ਹੋ ਗਏ, ਸਪੈਸ਼ਲੀ ਪੱਗ ਪੈਨ ਜਿਹੜੇ ਮੋਟੇ ਆ, ਬਰੀਕ ਆ, ਬਾਜ ਆ ਆਪਣੇ ਕੋਲੇ, ਉਹ ਚੀਜ਼ ਸਾਰੀ ਆਪਣੇ ਕੋਲੇ। ਆਪਣੇ ਕੋਲੇ ਇੱਕ ਸਪੈਸ਼ਲ ਚੀਜ਼ ਹੁੰਦੀ ਆ ਰਮਾਲਾ ਸਾਹਿਬ।
ਮਹਾਰਾਜ ਦਾ ਬਖਸ਼ਿਆ ਹੋਇਆ।
ਆਪਣੀ ਦੁਕਾਨ ਦੇ ਉੱਤੇ ਆਪਣਾ ਪਹਿਲੇ ਦਿਨੋਂ ਹੀ ਰੂਲ ਆ ਵੀ ਅਸੀਂ ਰਮਾਲਾ ਸਾਹਿਬ ਆ ਜਿਹੜਾ ਉਹ ਆਏ ਰੇਟ ਤੇ ਦਿੰਨੇ ਆ। ਆਏ ਰੇਟ ਦਾ ਮਤਲਬ ਵੀ ਸਾਡੇ ਕੋਲੇ ਰਮਾਲਾ ਸਾਹਿਬ ਪੰਜਾਹ ਰੁਪਈਆਂ ਤੋਂ ਸ਼ੁਰੂ ਹੋ ਜਾਂਦਾ ਜੀ, ਠੀਕ ਹੈ ਜੀ, ਤੇ ਦੋ ਸੌ ਰੁਪਈਏ ਦਾ, ਡੇਢ ਸੌ ਰੁਪਈਏ ਦਾ ਰਮਾਲਾ ਤਾਂ ਤੁਹਾਨੂੰ ਅਸੀਂ ਬਹੁਤ ਸੋਹਣਾ ਦੇ ਦਿਆਂਗੇ।
ਜੀ ਬਾਈ ਜੀ ਬਾਈ ਜੀ,
ਹਾਂਜੀ, ਮੈਂ ਕਿਸੇ ਨਾਲ ਕੰਪੇਅਰ ਨਹੀਂ ਕਰਨਾ ਚਾਹੁੰਦਾਗਾ, ਮੈਂ ਤੁਹਾਨੂੰ ਬਸ ਉਸੇ ਹਿਸਾਬ ਨਾਲ ਹੀ ਤੁਹਾਨੂੰ ਗੱਲ ਕਰ ਰਿਹਾ।
ਬਿਲਕੁਲ ਜੀ ਬਿਲਕੁਲ। ਤੇ ਬਾਈ ਜੀ ਇੱਕ ਇਹ ਵੀ ਦੱਸੋ, ਜਿਵੇਂ ਅੱਜ ਕੱਲ ਆਪਾਂ ਸੋਸ਼ਲ ਮੀਡੀਆ ਤੇ ਦੇਖਦੇ ਹਾਂ, ਚਲੋ ਆਪਾਂ ਵੀ ਸੋਸ਼ਲ ਮੀਡੀਆ ਦੇ ਲਈ ਵੀਡੀਓ ਬਣਾ ਰਹੇ ਹਾਂ, ਜਿਵੇਂ ਆਪਣੇ ਆਮ ਕੀ ਹੁੰਦਾ ਕਿ ਬਾਈ ਜੀ ਆਪਾਂ ਕਹਿੰਦੇ ਕਿ ਆਨਲਾਈਨ ਬਾਈ ਘਰ ਬੈਠੇ ਸਾਡੇ ਤੋਂ ਦਸਤਾਰ ਦਾ ਆਰਡਰ ਦਿਓ, ਦਸਤਾਰਾਂ ਦੇ ਰੰਗ ਮੰਗਾ ਲਓ ਸਾਨੂੰ, ਜਾਂ ਰੰਗ ਤੁਸੀਂ ਭੇਜ ਦਿਓ, ਅਸੀਂ ਤੁਹਾਨੂੰ ਰੰਗ ਤੁਹਾਡੇ ਕੋਲੇ ਪ੍ਰੋਵਾਈਡ ਕਰਵਾ ਕੇ ਪਹੁੰਚਦੇ ਕਰ ਦਾਂਗੇ।
ਹਾਂਜੀ ਹਾਂਜੀ, ਜ਼ਰੂਰ ਜੀ। ਹਾਂਜੀ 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 ਹਾਂਜੀ
ਤੇ ਕਿਉਂਕਿ ਬਾਈ ਜਿਹੜੇ ਹਿਸਾਬ ਨਾਲ ਤੁਸੀਂ ਕਹਿ ਰਹੇ ਹੋ ਕਿ ਯਾਰ ਬਾਈ ਆਪਾਂ ਲਾਈਫ ਟਾਈਮ ਦੀ ਗਾਰੰਟੀ ਦੇ ਰਹੇ ਹਾਂ ਇਹ ਚੀਜ਼ ਦੀ, ਤੇ ਫਿਰ ਬਾਈ ਭਰਾ ਆਪਣੇ ਜ਼ਰੂਰ ਪਿਆਰ ਬਖਸ਼ਣਗੇ ਆਪਾਂ ਨੂੰ।
ਹਾਂਜੀ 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 ਵੀਰ
ਤੇ ਆਰਡਰ ਦੇਣ ਦੇ ਲਈ ਬਈ ਨੰਬਰ ਵਗੈਰਾ ਵੀ ਫਿਰ ਆਪਾਂ ਨੂੰ ਦੇਣਾ ਚਾਹੀਦਾ।
ਹਾਂਜੀ, ਜ਼ਰੂਰ ਜ਼ਰੂਰ ਬਾਈ ਜੀ। ਆਪਣਾ ਜਿਹੜਾ ਫੋਨ ਨੰਬਰ ਹੈਗਾ ਜੀ, ਇੱਥੇ ਸਟੋਰ ਦਾ ਆਪਣਾ ਨੰਬਰ ਹੈਗਾ ਛਿਹੱਤਰ ਨੌ ਸੌ ਚੌਂਹਠ ਸੈਂਤੀ ਛੇ ਸੌ ਸੱਤ। ਮੇਰਾ ਨਾਮ ਸੰਦੀਪ ਸਿੰਘ ਹੈ ਜੀ। ਤੁਸੀਂ ਇਸ ਤੇ ਜਦੋਂ ਮਰਜ਼ੀ WhatsApp ਤੇ ਕਾਲ ਕਰ ਸਕਦੇ ਹੋ ਜੀ, ਡਾਇਰੈਕਟ ਕਾਲ ਕਰ ਸਕਦੇ ਹੋ, WhatsApp ਤੇ ਮੈਸੇਜ ਕਰ ਸਕਦੇ ਹੋ। ਐਨੀ ਕਲਰ, ਤੁਹਾਨੂੰ ਕੋਈ ਵੀ ਕਲਰ ਚਾਹੀਦਾ ਹੈਗਾ, ਤੁਸੀਂ ਮੇਰੇ ਨਾਲ ਸੰਪਰਕ ਕਰਨਾ, ਤੁਹਾਨੂੰ ਅਸੀਂ ਉਹ ਪ੍ਰੋਵਾਈਡ ਕਰਾ ਕੇ ਦੇਵਾਂਗੇ। ਗਾਰੰਟੀ ਇਹ ਆ ਵੀ ਜੇ ਤੁਸੀਂ ਇੱਕ ਵਾਰੀ ਮੇਰੀ ਦਸਤਾਰ ਤੁਹਾਡੇ ਘਰੇ ਜਾ ਵੜੀ, ਤੁਹਾਡੇ ਸਿਰ ਤੇ ਸੱਜ ਗਈ, ਤੁਸੀਂ ਹੋਰ ਕਿਸੇ ਵੀ ਦਸਤਾਰ ਨੂੰ ਹੱਥ ਨਹੀਂ ਲਾਓਗੇ, ਕਿ ਇੰਨਾ ਕੁ ਪਿਆਰਾ ਕੱਪੜਾ, ਕਿਸੇ ਵੀ ਕੱਪੜੇ ਦੇ ਵਿੱਚ ਮਾਵਾ ਨਹੀਂ ਹੋਊਗਾ, ਬਿਲਕੁਲ ਫੁੱਲ ਵੈਲ ਦਾ ਮਤਲਬ ਫੁੱਲ ਵਰਗੀ ਪੱਗ ਹੋਊਗੀ ਉਹ ਤੁਹਾਡੇ ਸਿਰ ਤੇ। ਜੇ ਸੱਤ ਮੀਟਰ ਬੰਨੀ ਹੋਊਗੀ ਤਾਂ ਸੱਤ ਮੀਟਰ ਲੱਗੂਗੀ, ਇਹ ਨਹੀਂ ਕਿ ਵੀ ਪਿਚਕ ਜੂਗੀ ਜਾਂ ਵੱਡੀ ਬਣ ਜਾਂਦੀ ਹੈਗੀ ਆ, ਉੱਦਾਂ ਨਹੀਂ ਹੋਊਗਾ। ਕੁਆਲਿਟੀ ਆ ਫੁੱਲ ਪੱਕੀ ਮੋਹਰ ਦੀ ਪੱਗ ਹੋਊਗੀ।
ਤੇ ਬਾਈ ਜੀ ਬਾਈ ਦਾ ਜਿਹੜਾ ਭਰਾ ਦਾ ਇੱਥੇ ਕੰਮ ਆ, ਤੇ ਤੁਸੀਂ ਦੇਖੋ ਬਾਈ ਨੇ ਇੱਥੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਸਟੈਚੂ ਬਾਈ ਨੇ ਤਿਆਰ ਕੀਤੇ ਦਸਤਾਰਾਂ ਦੇ, ਆਪਣੇ ਅੱਡੋ ਅੱਡ ਸਜਾ ਕੇ ਦੱਸੀਆਂ ਲੁੱਕਾਂ ਅੱਡੋ ਅੱਡ ਆ। ਹਰੇਕ ਆਪਾਂ ਜਿਵੇਂ ਕਹਿ ਸਕਦੇ ਹਾਂ ਪਟਿਆਲਾ ਸ਼ਾਹੀ ਹੋ ਗਈ, ਜੋ ਵੀ ਹੋ ਗਿਆ, ਮੋਰਨੀ ਸਾਈਜ਼ ਹੋ ਗਿਆ, ਤੇ ਹੋਰ ਜਿੰਨੇ ਵੀ ਤੁਸੀਂ ਹੁਣ ਇੱਥੇ ਦਿਖਾ ਸਕਦੇ ਕਲਰ ਦੇਖ ਲਓ ਤੁਸੀਂ ਬਾਈ ਦੇ ਕਲਗੀ, ਜਿਵੇਂ ਬਾਈ ਕਹਿ ਰਿਹਾ ਸੀਗਾ, ਕੋਈ ਵੀ ਜਾਣੀ ਕਿ ਆਪਾਂ ਜਿਵੇਂ ਕਹਿ ਸਕਦੇ ਹਾਂ ਪੇਂਡੂ ਆਪਣੇ ਜੋ ਵੀ ਵਿਰਸੇ 'ਚ ਮਿਲ ਗਈਆਂ ਹੋਈਆਂ ਚੀਜ਼ਾਂ ਆਪਾਂ ਨੂੰ, ਬਾਈ ਤੋਂ ਕੋਈ ਵੀ ਚੀਜ਼ ਦੀ ਆਪਾਂ ਨੂੰ ਜ਼ਰੂਰਤ ਆ ਤਾਂ ਜਾਣੀ ਕਿ ਬਾਈ ਤੋਂ ਤੁਸੀਂ ਇੱਥੇ ਆ ਕੇ ਖਰੀਦ ਸਕਦੇ ਹੋ। ਉਹ ਚੀਜ਼ ਦਾ ਤੁਹਾਨੂੰ ਲਾਂਭਾ ਨਹੀਂ ਆਉਂਦਾ। ਲਾਂਭਾ ਇਸ ਲਈ ਨਹੀਂ ਆਉਂਦਾ ਕਿਉਂਕਿ ਬਾਈ ਮੇਰਾ ਬਚਪਨ ਦਾ ਦੋਸਤ ਵੀ ਹੈ, ਤੇ ਸੰਘਰਸ਼ਾਂ ਦੇ ਟਾਈਮ 'ਚ ਅਸੀਂ ਇਕੱਠਿਆਂ ਨੇ ਸੰਘਰਸ਼ ਕੀਤੇ, ਹੁਣ ਵੀ ਸੰਘਰਸ਼ ਹੀ ਕਰਦੇ ਆ। ਪਰ ਇਹ ਕਿ ਤੁਸੀਂ ਵੱਧ ਤੋਂ ਵੱਧ ਸਹਿਯੋਗ ਦਿਓ। ਸਹਿਯੋਗ ਇਸ ਲਈ ਕਹਿ ਰਹੇ ਹਾਂ ਕਿਉਂਕਿ ਬਾਈ ਨੇ ਜਿਹੜਾ ਕੰਮ ਕੀਤਾ ਉਹ ਵੱਖਰਾ ਇਸ ਲਈ ਕੀਤਾ ਕਿਉਂਕਿ ਆਪਣਾ ਵੱਖਰਾ ਬਾਈ ਨੇ ਜਿਹੜਾ ਕੰਮ ਗੁਰਾਂ ਦੀ ਬਖਸ਼ੀ ਹੋਈ ਦਾਤ ਜਿਹੜੀ ਦਸਤਾਰ ਆ, ਉਸ ਚੀਜ਼ ਦਾ ਬਾਈ ਨੇ ਕੰਮ ਸ਼ੁਰੂ ਕੀਤਾ ਤੇ ਵਾਜਬ ਰੇਟਾਂ ਤੇ ਤੁਹਾਨੂੰ ਕੱਪੜਾ ਮਿਲੂਗਾ। ਕੋਈ ਉਹਦੇ ਚ ਐ ਨਹੀਂ ਹੋਊਗਾ ਕਿ ਤੁਹਾਨੂੰ ਐ ਵੱਧ ਕਹਿ ਕੇ ਐ ਹੋ ਜਾਊਗਾ, ਜਿਉਂ ਹੋ ਜਾਊਗਾ। ਤੇ ਬਾਈ ਕੋਲ ਹਰੇਕ ਤਰ੍ਹਾਂ ਦਾ, ਜਿਵੇਂ ਤੁਹਾਨੂੰ ਮੈਂ ਦਿਖਾ ਦਿੰਨਾ, ਆ ਟਾਈਆਂ ਆਪਾਂ ਕਹਿ ਸਕਦੇ ਹਾਂ ਹਰੇਕ ਕਲਰ ਮਿਲਣਗੇ। ਤੇ ਲੋਕੇਸ਼ਨ ਵੀ ਤੁਹਾਨੂੰ ਕੋਈ ਬਹੁਤੀ ਦੂਰ ਨਹੀਂ ਗੀ, ਆਪਣੇ ਬਰੀ ਵਾਲਾ ਪੈ ਜਾਂਦਾ ਮੈਂ ਸਰਾਏ ਨਾਗਾ, ਜਿਹੜੇ ਦੂਜੇ ਪਾਤਸ਼ਾਹ ਦੀ ਧਰਤੀ ਆ, ਪਹਿਲੇ ਨਾਨਕ ਪਾਤਸ਼ਾਹ ਜੀ ਵੀ ਨੇ ਉੱਥੇ ਚਰਨ ਪਾਏ ਹੋਏ ਆ, ਤੇ ਉਹਦੇ ਬਿਲਕੁਲ ਨਾਲ ਹੀ ਪੈ ਜਾਂਦਾ ਜਿਹੜਾ ਆਪਣੇ ਬਰੀ ਵਾਲਾ, ਬਰੀ ਵਾਲਾ ਮੰਡੀ ਵੀ ਬੋਲ ਦਿੰਦੇ ਆ, ਬਰੂ ਵਾਲਾ ਵੀ ਮੈਂ
ਹਾਂਜੀ। ਬਰੀ ਵਾਲਾ ਮੰਡੀ ਵੀ ਕਹਿ ਦਿੰਦੇ ਆ, ਕੱਲਾ ਬਰੀ ਵਾਲਾ ਵੀ ਕਹਿ ਦਿੰਦੇ ਆ, ਮੰਡੀ ਬਰੀ ਵਾਲਾ ਵੀ ਕਹਿ ਦਿੰਦੇ
ਹਾਂ, ਤੇ ਤੁਸੀਂ ਕੀ ਹੈ ਕਿ ਆਉਣਾ ਤੇ ਬਾਈ ਜੀ ਨੂੰ ਜਾਂ ਸੰਪਰਕ ਕਰ ਸਕਦੇ ਹੋ, ਘਰ ਬੈਠੇ ਤੁਸੀਂ ਦਸਤਾਰਾਂ ਮੰਗਾ ਸਕਦੇ ਹੋ, ਚਾਹੇ ਕੁੜਤੇ ਪਜਾਮੇ ਦਾ ਕੱਪੜਾ, ਚਾਹੇ ਕਿਸੇ ਦਾ ਜਿੱਦਾਂ ਦਾ ਵੀ ਆਪਾਂ ਨੂੰ ਚਾਹੀਦਾ, ਜਿੱਦਾਂ ਦਾ ਵੀ ਚਾਹੀਦਾ ਉਦਾਂ ਦੀ ਆਪਾਂ ਨੂੰ ਬਾਈ ਕੋਲੋਂ ਚੀਜ਼ ਜਿਹੜੀ ਪ੍ਰੋਵਾਈਡ ਹੋਊਗੀ ਇੱਥੇ।
ਆ। ਜਿੱਦਾਂ ਦਾ ਵੀ ਜੀ, ਜਿੱਦਾਂ ਦਾ ਜਿੱਦਾਂ ਦਾ।
ਤੇ ਤੁਸੀਂ ਦੇਖ ਸਕਦੇ ਹੋ ਵੱਖ-ਵੱਖ ਕਲਰ ਔਨ ਆਰਡਰ, ਜਿੱਦਾਂ ਦਾ ਵੀ ਤੁਸੀਂ ਬਾਈ ਨੂੰ WhatsApp ਕਰੋਗੇ ਉਦਾਂ ਦੀ ਚੀਜ਼ ਤੁਹਾਨੂੰ ਪ੍ਰੋਵਾਈਡ ਕਰਵਾ ਦੂਗੀ।
ਜਿੱਦਾਂ ਦਾ। ਹਾਂਜੀ ਹਾਂਜੀ,
ਹਾਂ, ਦਸਤਾਰਾਂ ਦੇ ਕਲਰ ਦੀ ਬਾਈ ਵੱਲੋਂ ਗਾਰੰਟੀ ਹੋਊਗੀ, ਹਾਂ, ਉਹ ਚੀਜ਼ ਦੀ ਗਾਰੰਟੀ ਹੋਊਗੀ।
ਗਾਰੰਟੀ ਹੈ ਜੀ, ਫੁੱਲ ਗਾਰੰਟੀ। ਹਾਂ,
ਤੇ ਕੋਈ ਰੇਟ ਦਾ ਵੀ ਐ ਨਹੀਂ ਹੋਊਗਾ ਕਿ ਤੁਮ ਮੰਨ ਲਓ ਤੁਹਾਨੂੰ ਅੱਜ ਵੀਡੀਓ ਦੇ ਵਿੱਚ ਅਸੀਂ ਕਹੀ ਜਾਂਦੇ ਆ ਜੀ, ਤੁਹਾਨੂੰ ਲਾਂਭਾ ਨਹੀਂ ਆਊਗਾ, ਰੇਟ ਵੀ ਤੁਹਾਨੂੰ ਵਾਜਬ ਰੇਟ ਮਿਲੂਗਾ।
ਨਹੀਂ ਨਹੀਂ, ਜਿਹੜਾ ਰੇਟ ਅੱਜ ਹੋਊਗਾ ਉਹੀ, ਇਹ ਨਹੀਂਗਾ ਵੀ ਮੈਂ ਦਸ ਦਿਨ ਨੂੰ ਰੇਟ ਆਪਣਾ ਵੱਧ ਜਾਊਗਾ। ਜਿਹੜਾ ਰੇਟ ਅੱਜ ਹੀ ਆ ਉਹੀ ਹੁਣ ਛੇ ਮਹੀਨਿਆਂ ਨੂੰ ਰਹੂਗਾ।
ਬਿਲਕੁਲ ਜੀ।
ਠੀਕ ਹੈ ਜੀ।
ਤੇ ਤੁਸੀਂ ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ।
ਹੂੰ
ਤੇ ਆਉਣਾ ਕਿੱਥੇ ਹੈ ਜੀ? ਬਰੀ ਵਾਲਾ ਮੰਡੀ, ਤੇ ਜ਼ਿਲ੍ਹਾ ਬਈ ਕਿਹੜਾ ਪੈ ਜਾਂਦਾ?
ਆਪਾਂ ਨੂੰ ਬਰੀਵਾਲਾ ਮੰਡੀ ਜਿਹੜਾ ਹੈਗਾ ਜੀ, ਇਹ ਮੁਕਤਸਰ ਜ਼ਿਲ੍ਹੇ ਦਾ ਕਸਬਾ ਜੀ ਇੱਕ, ਤੇ ਪੰਦਰਾਂ ਵੀਹ ਛੱਬੀ ਪਿੰਨ ਕੋਡ ਆ ਜੀ। ਤੇ ਬਰੀਵਾਲਾ ਮੰਡੀ ਜਦੋਂ ਆਪਾਂ ਸਰਾਏ ਨਾਗਾ ਤੋਂ ਆਵਾਂਗੇ, ਬਰੀਵਾਲਾ ਮੰਡੀ ਦੇ ਵਿੱਚ ਐਂਟਰੀ ਕੀਤੀ ਤੇ ਆਪਣਾ ਸਰਾਏ ਨਾਗਾ ਰੋਡ ਤੇ ਹੀ ਆਪਣਾ ਸਟੋਰ ਹੈਗਾ। ਸਾਹਮਣੇ ਆਪਣੇ H D F C bank ਹੈਗੀ ਆ। ਸਰਾਏ ਨਾਗਾ ਰੋਡ ਸਾਹਮਣੇ H D F C bank ਦੀ ਤਰਬਨ ਸਟੋਰ ਦੇ ਨਾਂ ਤੇ ਆਪਣੀ ਜਿਹੜਾ ਸਟੋਰ ਦਾ ਨਾਮ ਆ ਜੀ।
ਤੇ ਫਾਟਕ ਵੀ ਮੇਰੇ ਹਿਸਾਬ ਨਾਲ ਰੇਲਵੇ ਫਾਟਕ ਵੀ।
ਹਾਂਜੀ, ਨੀਅਰ ਫਾਟਕ ਵੀ ਹੈ ਜੀ ਆਪਣੇ ਨਾਲ, ਫਾਟਕ ਟੱਪ ਕੇ ਨਾਲ ਹੀ ਆਪਣਾ ਸਟੋਰ ਆ ਖੱਬੇ ਹੱਥ ਦੀ ਤਰਬਨ ਸਟੋਰ ਦੇ ਨਾਂ ਤੇ ਜੀ, ਮੰਡੀ ਬਰੀਵਾਲਾ
ਹਾਂ, ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਪਿਆਰ ਬਖਸ਼ਿਓ, ਤੇ ਆਪਣਾ ਫਰਜ਼ ਵੀ ਬਣਦਾ।
ਜੀ। ਹਾਂਜੀ, ਜਿਹੜੇ ਜਿਹੜੇ ਵੀਰ ਆਪਣੀ ਵੀਡੀਓ ਸ਼ੇਅਰ ਕਰਕੇ ਆਉਣਗੇ, ਉਹਨਾਂ ਲਈ ਅਸੀਂ ਹਰ ਤਰਬਨ ਨਾਲ ਆ ਜਿਹੜੀ ਉਹ ਪੰਜਾਹ ਅਸੀਂ ਫ੍ਰੀ ਦੇਵਾਂਗੇ।
ਬਹੁਤ ਬਹੁਤ ਧੰਨਵਾਦ ਜੀ।
ਪੰਜਾਹ ਜਿਹੜੀ ਪੰਜਾਹ ਵੀ ਜਿਹੜੀ ਆਪਾਂ ਬਣਾਉਣੇ ਹੈਗੇ ਆ, ਉਹ ਆਪਾਂ ਏਸੀ ਕੱਪੜੇ ਦੀ ਨਾਲ ਬਣਾਉਣੇ ਆ। ਕਈ ਵਾਰੀ ਕਿਉਂਕਿ ਆਪਾਂ ਦਸਤਾਰ ਜਦੋਂ ਸਜਾਉਣੇ ਆ ਆਪਣੇ ਸਿਰ ਤੇ ਨਾ, ਪੰਜਾਹ ਦੇ ਵਿੱਚੋਂ ਰੰਗ ਨਿਕਲ ਜਾਂਦਾ, ਜਦੋਂ ਰੰਗ ਨਿਕਲਦਾ ਤਾਂ ਆਪਣੇ ਸਾਰੇ ਲੜ ਖਰਾਬ ਹੋ ਜਾਂਦੇ ਆ।
ਜਿਵੇਂ ਆਪਣੇ ਕਈ ਕੀ ਹੁੰਦਾ ਵੇਸਟੇਜ ਦੀਆਂ ਤਿਆਰ ਕਰ ਲੈਂਦੇ ਆ। ਹਾਂ,
ਇਹ ਪੰਜਾਹ ਵੀ ਪੂਰੀ ਵੱਡੀ ਹੋਊਗੀ ਤੇ ਆਪਾਂ ਆਪ ਹੀ ਜਿਹੜੀ ਇਹ ਅਸੀਂ ਵੀਹ ਰੁਪਈਆਂ ਦੀ ਸੇਲ ਕਰਦੇ ਆ ਵੈਸੇ, ਆਪਾਂ ਹਰ ਇੱਕ ਪੱਗ ਨਾਲ ਤੁਹਾਨੂੰ ਪੰਜਾਹ ਹੈ ਜਿਹੜੀ ਉਹ ਫ੍ਰੀ ਦੇਵਾਂਗੇ।
ਬਹੁਤ ਬਹੁਤ ਧੰਨਵਾਦ ਜੀ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸ਼ੁਕਰੀਆ ਜੀ।